ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਨਾਮ ਸਿੰਘ ਜੀ ਗਾਂਧਰਾਂ ਵਾਲੇ ਪਿੰਡ ਮਹਿ ਕਿਤੇ ਵੀ ਮਿੱਟੀ ਦੀ ਜ਼ਰੂਰਤ ਪੈਂਦੀ ਸੀ, ਮੰਡੀ 'ਚ ਸੇਵਾ ਕਰਦੇ ਰਹੇ ਆ, ਉੱਥੇ ਵੀ ਮਿੱਟੀ ਦੀਆਂ ਟਰਾਲੀਆਂ ਨਗਰ ਕਰਮ ਸੇਵਾ ਦਲ ਨੂੰ ਪਹੁੰਚਦੀਆਂ ਕਰਦੇ ਰਹੇ ਆ। ਸੋ ਬਹੁਤ ਵੱਡੀ ਸੇਵਾ, ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸੋ ਨਿਹਾਲ। ਸਰਦਾਰ ਨਰਿੰਦਰ ਸਿੰਘ ਜੀ ਸਰਪੰਚ ਕੋਠੇ ਤੋਂ, ਉਹਨਾਂ ਵੱਲੋਂ ਵੀ ਸਰਦਾਰ ਗੁਰਨਾਮ ਸਿੰਘ ਜੀ ਦਾ ਮਾਨ ਸਨਮਾਨ ਕੀਤਾ ਗਿਆ, ਇਹਨਾਂ ਦਾ ਵੀ ਧੰਨਵਾਦ। ਸਰਦਾਰ ਬੰਤਾ ਸਿੰਘ ਜੀ ਸਾਬਕਾ ਸਰਪੰਚ
ਬੋਲੇ ਸੋ ਨਿਹਾਲ।
ਮੁੰਡੀ ਕਾਸੂ ਦੇ ਸਾਰੇ ਹੀ ਨਗਰ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਗਿਆ,
ਬੋਲੇ ਸੋ ਨਿਹਾਲ।
ਇਹਨਾਂ ਦਾ ਵੀ ਧੰਨਵਾਦ। ਸਰਦਾਰ ਰੇਸ਼ਮ ਸਿੰਘ ਜੀ ਵੱਲੋਂ ਵੱਡੇ ਸ੍ਰੀ ਸਾਹਿਬ ਦੇ ਨਾਲ ਸਰਦਾਰ ਗੁਰਨਾਮ ਸਿੰਘ ਜੀ ਦਾ ਸਨਮਾਨਿਤ ਕੀਤਾ ਜਾਣਾ ਹੈ।
ਕੱਢ ਲਓ ਵਿੱਚੋਂ।
ਬੋਲੇ ਸੋ ਨਿਹਾਲ। ਸਰਦਾਰ ਗੁਰਨਾਮ ਸਿੰਘ ਜੀ ਦਾ ਪਰਸਨਲ ਤੌਰ ਤੇ ਆਪਣੇ ਵੱਲੋਂ ਗਿਆਰਾਂ ਹਜ਼ਾਰ ਰੁਪਈਆ ਇਹਨਾਂ ਦੇ ਸਨਮਾਨ ਵਜੋਂ, ਕਿਉਂਕਿ ਇਹ ਕੋਈ ਰਾਹਤ ਫੰਡ ਨਹੀਂ ਜਾਂ ਕੋਈ ਆਪਾਂ ਕੋਈ ਸੁਸਾਇਟੀ ਜਾਂ ਕੋਈ ਸੰਸਥਾ ਦੇ ਜਾਂਦੀ ਆ, ਆਪਾਂ ਕਹਿੰਦੇ ਵੀ ਇਹ ਸਾਰਿਆਂ ਵਾਸਤੇ, ਕਿਉਂਕਿ ਇਹਨਾਂ ਦੇ ਪਰਿਵਾਰ ਵਾਸਤੇ ਵੀ ਨਹੀਂ, ਇਹ ਕੋਈ ਮਾਨ ਸਨਮਾਨ ਜਾਂ ਮਾਇਆ ਦੀ ਮਹਾਰਾਜ ਦੀ ਕਿਰਪਾ, ਕੋਈ ਕਮੀ ਨਹੀਂ ਇਹਨਾਂ ਨੂੰ। ਬਹੁਤ ਗੁਰੂ ਸਾਹਿਬ ਨੇ ਦਿੱਤਾ, ਇਲਾਕੇ ਦੇ ਵਿੱਚ ਨਾਮ ਹੀ ਆ ਤੇ ਮਾਇਆ ਪੱਖੋਂ ਕੋਈ ਕਮੀ ਨਹੀਂ, ਕਿਉਂਕਿ ਇਹਨਾਂ ਦੀ ਸੇਵਾ ਦੀ ਬਦੌਲਤ ਇਹਨਾਂ ਦੀ ਹੌਸਲਾ ਵਧਾਈ ਆ ਕਿ ਬੱਚਾ ਆਪਣੇ ਘਰ ਦੇ ਵਿੱਚ ਚੰਗਾ ਪੜ੍ਹਾਈ ਕਰਦਾ ਤੇ ਆਪਾਂ ਉਹਨੂੰ ਕੁਛ ਨਾ ਕੁਛ ਲੈ ਕੇ ਦਿੰਦੇ ਉਹਦੀ ਤਰੱਕੀ ਵਾਸਤੇ, ਉਹਦੇ ਹੌਸਲਾ ਵਧਾਈ ਵਾਸਤੇ। ਇਹ ਕੁਛ ਮਾਤਰ ਜਿੰਨਾ ਕੁ ਪਰਿਵਾਰ ਵੱਲੋਂ ਸਰਦਾਰ ਰੇਸ਼ਮ ਸਿੰਘ ਜੀ ਵੱਲੋਂ ਕੀਤਾ ਗਿਆ, ਉਹਨਾਂ ਨੇ ਮਾਨ ਸਨਮਾਨ ਕੀਤਾ, ਉਹਨਾਂ ਦਾ ਵੀ ਧੰਨਵਾਦ। ਸਰਦਾਰ ਗੁਰਨਾਮ ਸਿੰਘ ਜੀ ਦਾ ਵੀ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਇਹਨਾਂ ਦੇ ਕੋਲੋਂ, ਪਰਿਵਾਰ ਦੇ ਕੋਲੋਂ, ਇਹਨਾਂ ਦੇ ਕੋਲੋਂ ਇਸ ਇਲਾਕੇ ਦੀ ਸੇਵਾ ਲੈਂਦੇ ਰਹਿਣ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਸਾਰੀ ਸੰਗਤ ਦਾ ਧੰਨਵਾਦ, ਜਿੰਨੀ ਵੀ ਭਾਈ ਕੀਮਤੀ ਸਮਾਂ ਕੱਢ ਕੇ ਆਪਣੇ ਰੁਝੇਵਿਆਂ ਨੂੰ ਤਿਆਗ ਕੇ ਇਸ।